ਹਾਂਜੀ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਉੱਨੀ ਸੌ ਸੰਤਾਲੀ ਦੀ ਵੰਡ, ਭਾਰਤ ਪਾਕਿਸਤਾਨ ਦੀ ਦਰਦਨਾਕ ਕਹਾਣੀ। ਉੱਨੀ ਸੌ ਸੰਤਾਲੀ ਇੱਕ ਸਾਲ ਜਿਸ ਨੇ ਦੁਨੀਆ ਦੇ ਸਭ ਤੋਂ ਵੱਡੇ ਇਤਿਹਾਸਿਕ ਘਟਨਾ ਨੂੰ ਜਨਮ ਦਿੱਤਾ। ਇੱਕ ਸਾਲ ਜਿਸ ਨੇ ਲੋਕਾਂ ਨੂੰ ਆਜ਼ਾਦੀ ਵੀ ਦਿੱਤੀ ਤੇ ਦਰਦ ਵੀ। ਇਹ ਪਾਰਟੀਸ਼ਨ ਸੀ, ਭਾਰਤ ਅਤੇ ਪਾਕਿਸਤਾਨ ਦੀ ਵੰਡ। ਇਹ ਵੰਡ ਸਿਰਫ ਜ਼ਮੀਨਾਂ ਦੀ ਨਹੀਂ ਸੀ, ਇਹ ਦਿਲਾਂ ਦੀ ਵੰਡ ਸੀ, ਰਿਸ਼ਤਿਆਂ ਦੀ ਵੰਡ ਸੀ। ਲੱਖਾਂ ਲੋਕ ਆਪਣੇ ਘਰ, ਆਪਣੀ ਜ਼ਮੀਨ, ਆਪਣੀ ਪਹਿਚਾਣ ਛੱਡ ਕੇ ਨਵੇਂ ਰਸਤੇ ਲੱਭ ਰਹੇ ਸਨ, ਪਰ ਉਹ ਰਸਤੇ ਸਿੱਧੇ ਮੌਤ ਵੱਲ ਜਾਂਦੇ ਸਨ। ਇਹ ਪਾਰਟੀਸ਼ਨ ਨਹੀਂ, ਇਹ ਸਾਡਾ ਜ਼ਖਮ ਸੀ ਜੋ ਅੱਜ ਤੱਕ ਸੂਜ ਰਿਹਾ ਹੈ। ਪਾਰਟੀਸ਼ਨ ਦੀ ਪਿਛੋਕੜ। ਇਸ ਵੰਡ ਦੀ ਕਹਾਣੀ ਸ਼ੁਰੂ ਹੁੰਦੀ ਹੈ ਬਰਤਾਨਵੀ ਰਾਜ ਤੋਂ। ਅਠਾਰਾਂ ਸੌ ਸਤਵੰਜਾ ਦੀ ਗਦਰ ਤੋਂ ਬਾਅਦ ਅੰਗਰੇਜ਼ਾਂ ਨੇ ਭਾਰਤ 'ਤੇ ਆਪਣਾ ਸਿੱਧਾ ਕਬਜ਼ਾ ਕਰ ਲਿਆ। ਡਿਵਾਈਡ ਐਂਡ ਰੂਲ ਉਹਨਾਂ ਦੀ ਸਭ ਤੋਂ ਵੱਡੀ ਰਾਜਨੀਤੀ ਸੀ। ਉਹਨਾਂ ਨੇ ਹਿੰਦੂ ਤੇ ਮੁਸਲਮਾਨਾਂ ਵਿੱਚ ਫਰਕ ਪਾਇਆ, ਵਿਅਰਥ ਦੀ ਨਫ਼ਰਤ ਪੈਦਾ ਕੀਤੀ। ਇੱਕ ਪਾਸੇ ਕਾਂਗਰਸ ਸੀ ਜੋ ਆਜ਼ਾਦੀ ਦੀ ਗੱਲ ਕਰ ਰਹੀ ਸੀ, ਦੂਜੇ ਪਾਸੇ ਮੁਸਲਿਮ ਲੀਗ ਜੋ ਦਾਅਵਾ ਕਰ ਰਹੀ ਸੀ ਕਿ ਮੁਸਲਮਾਨਾਂ ਨੂੰ ਆਪਣਾ ਵੱਖਰਾ ਦੇਸ਼ ਚਾਹੀਦਾ ਹੈ। ਇੱਥੇ ਜਨਮ ਲੈਂਦੀ ਹੈ ਟੂ ਨੇਸ਼ਨ ਥਿਊਰੀ, ਇੱਕ ਨਜ਼ਰੀਆ ਜੋ ਕਹਿੰਦਾ ਸੀ ਕਿ ਹਿੰਦੂ ਤੇ ਮੁਸਲਮਾਨ ਇਕੱਠੇ ਨਹੀਂ ਰਹਿ ਸਕਦੇ। ਪਾਕਿਸਤਾਨ ਦੀ ਮੰਗ। ਉੱਨੀ ਸੌ ਚਾਲੀ ਵਿੱਚ ਲਾਹੌਰ ਰੈਜ਼ੋਲਿਊਸ਼ਨ ਆਉਂਦਾ ਏ, ਜਿੱਥੇ ਮੁਹੰਮਦ ਅਲੀ ਜਿੰਨਾ ਘੋਸ਼ਣਾ ਕਰਦਾ ਨੇ ਕਿ ਹੁਣ ਮੁਸਲਮਾਨ ਵੱਖਰਾ ਰਾਜ ਲੈਣਗੇ। ਜਿੰਨਾ ਕਹਿੰਦੇ ਹਿੰਦੂ ਅਤੇ ਮੁਸਲਮਾਨ ਦੋ ਵੱਖ-ਵੱਖ ਕੌਮਾਂ ਨੇ, ਜਦਕਿ ਗਾਂਧੀ, ਨਹਿਰੂ ਤੇ ਹੋਰ ਕਾਂਗਰਸੀ ਆਗੂ ਕਹਿੰਦੇ ਰਹਿ ਗਏ ਕਿ ਅਸੀਂ ਇਕੱਠੇ ਰਹਿ ਸਕਦੇ ਹਾਂ। ਪਰ ਰਾਜਨੀਤਿਕ ਤਣਾਅ ਵੱਧਦਾ ਗਿਆ ਤੇ ਆਖਰਕਾਰ ਪਾਰਟੀਸ਼ਨ ਨੂੰ ਨੀਂਹ ਮਿਲ ਜਾਂਦੀ ਹੈ। ਆਜ਼ਾਦੀ ਦਾ ਐਲਾਨ ਤੇ ਰੈਡਕਲੀਫ ਲਾਈਨ। ਅੰਗਰੇਜ਼ਾਂ ਨੇ ਕਿਹਾ, ਚਲੋ ਭਾਰਤ ਨੂੰ ਆਜ਼ਾਦ ਕਰਦੇ ਹਾਂ, ਪਰ ਇੱਕ ਸ਼ਰਤ 'ਤੇ, ਇਹ ਦੇਸ਼ ਦੋ ਹੋਣਗੇ। ਅਤੇ ਤਿੰਨ ਜੂਨ ਉੱਨੀ ਸੌ ਸੰਤਾਲੀ ਨੂੰ ਲਾਰਡ ਮਾਊਂਟਬੈਟਨ ਪਲਾਨ ਆ ਜਾਂਦਾ ਹੈ। ਇੱਕ ਐਸਾ ਅਜਨਬੀ, ਸਰ ਸਿਰਲ ਰੈਡਕਲੀਫ, ਜਿਸਨੇ ਕਦੇ ਭਾਰਤ ਨਹੀਂ ਵੇਖਿਆ, ਉਸ ਨੂੰ ਕਿਹਾ ਗਿਆ ਕਿ ਉਹ ਇੱਕ ਰੇਖਾ ਖਿੱਚੇ। ਇਹ ਲਕੀਰ ਹੋਣੀ ਸੀ ਇਤਿਹਾਸ ਦੀ ਸਭ ਤੋਂ ਖੂਨੀ ਲਕੀਰ। ਉਸਨੇ ਕੁ ਹਫ਼ਤਿਆਂ ਵਿੱਚ ਖਿੱਚ ਦਿੱਤੀ ਰੈਡਕਲੀਫ ਲਾਈਨ, ਜਿਸਨੇ ਪੰਜਾਬ ਨੂੰ, ਬੰਗਾਲ ਨੂੰ, ਪਰਿਵਾਰਾਂ ਨੂੰ ਤੇ ਦਿਲਾਂ ਨੂੰ ਵੱਖ ਕਰ ਦਿੱਤਾ। ਚੌਦਾਂ ਅਗਸਤ ਉੱਨੀ ਸੌ ਸੰਤਾਲੀ ਪਾਕਿਸਤਾਨ ਬਣਦਾ ਏ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਭਾਰਤ ਆਜ਼ਾਦ ਹੁੰਦਾ ਏ। ਪਰ ਇਸ ਆਜ਼ਾਦੀ ਨਾਲ ਜੁੜਿਆ ਏ ਖੂਨ, ਖੂਨ ਖਰਾਬਾ ਅਤੇ ਹਿਜਰਤ।
ਇਸ ਵੰਡ ਨੇ ਜੋ ਤਬਾਹੀ ਲਿਆਈ, ਉਹ ਇਤਿਹਾਸ ਵਿੱਚ ਕਿਸੇ ਹੋਰ ਨੇ ਨਹੀਂ ਵੇਖੀ। ਦਸ ਤੋਂ ਪੰਦਰਾਂ ਲੱਖ ਲੋਕ ਮਾਰੇ ਜਾਂਦੇ ਨੇ। ਇੱਕ ਪੁਆਇੰਟ ਪੰਜ ਕਰੋੜ ਲੋਕ ਇੱਕ ਦੇਸ਼ ਤੋਂ ਦੂਜੇ ਦੇਸ਼ ਵੱਲ ਭੱਜਦੇ ਨੇ, ਪਰ ਉਹ ਰਸਤੇ ਸਿੱਧੇ ਮੌਤ ਵੱਲ ਜਾਂਦੇ ਨੇ। ਅੰਮ੍ਰਿਤਸਰ ਤੋਂ ਲਾਹੌਰ ਜਾ ਰਹੀਆਂ ਟ੍ਰੇਨਾਂ, ਜਿੱਥੇ ਕਦੇ ਪਾਸੇ-ਪਾਸੇ ਬੈਠ ਕੇ ਗੱਲਾਂ ਹੁੰਦੀਆਂ ਸਨ, ਹੁਣ ਉਹਨਾਂ ਟ੍ਰੇਨਾਂ ਵਿੱਚ ਸਿਰਫ਼ ਲਾਸ਼ਾਂ ਮਿਲਦੀਆਂ। ਇੱਕ ਪਾਸੇ ਤਲਵਾਰਾਂ ਚਮਕ ਰਹੀਆਂ, ਦੂਜੇ ਪਾਸੇ ਪਟਰੀਆਂ ਲਾਲ ਹੋ ਰਹੀਆਂ। ਇਹ ਸਿਰਫ਼ ਹਿੰਦੂ ਤੇ ਸਿੱਖ ਨਹੀਂ ਮਰ ਰਹੇ ਸਨ, ਨਾ ਸਿਰਫ਼ ਮੁਸਲਮਾਨ। ਇੱਥੇ ਇਨਸਾਨੀਅਤ ਮਰ ਰਹੀ ਸੀ। ਔਰਤਾਂ ਅਤੇ ਬੱਚੇ। ਪਾਰਟੀਸ਼ਨ ਦੀ ਸਭ ਤੋਂ ਵੱਡੀ ਮਾਰ ਪਈ ਔਰਤਾਂ 'ਤੇ। ਪਝੱਤਰ ਹਜ਼ਾਰ ਤੋਂ ਵੱਧ ਔਰਤਾਂ ਦਾ ਕਿਡਨੈਪ, ਬਲਾਤਕਾਰ ਤੇ ਜ਼ਬਰਦਸਤੀ ਧਰਮ ਬਦਲਵਾਇਆ ਗਿਆ। ਕਈ ਔਰਤਾਂ ਨੇ ਆਪਣੀ ਇੱਜ਼ਤ ਬਚਾਉਣ ਲਈ ਚੰਗਾ ਜਿਹਾ ਕੂਆ ਚੁਣ ਲਿਆ। ਕਈਆਂ ਨੇ ਆਪਣੇ ਬੱਚੇ ਆਪਣੇ ਹੱਥੀਂ ਮਾਰ ਦਿੱਤੇ। ਬਚਪਨ, ਜਿੱਥੇ ਖੇਡ ਹੋਣੀ ਸੀ, ਉੱਥੇ ਖੂਨ ਸੀ। ਇਹ ਪਾਰਟੀਸ਼ਨ ਨਹੀਂ, ਇਹ ਕਤਲ-ਏ-ਆਮ ਸੀ। ਰਿਫਿਊਜੀ ਕੈਂਪ ਤੇ ਨਵੀਂ ਜ਼ਿੰਦਗੀ। ਕੈਂਪ ਬਣੇ ਆਮ ਲੋਕਾਂ ਲਈ। ਪਟਿਆਲਾ, ਅੰਮ੍ਰਿਤਸਰ, ਦਿੱਲੀ, ਲਾਹੌਰ, ਕਰਾਚੀ, ਹਰ ਪਾਸੇ ਰਿਫਿਊਜੀ ਕੈਂਪ। ਕੋਈ ਆਪਣਾ ਘਰ ਛੱਡ ਆਇਆ, ਕੋਈ ਆਪਣਾ ਰਿਸ਼ਤਾ। ਲੰਬੀਆਂ ਲਾਈਨਾਂ 'ਚ ਰੋਟੀਆਂ ਵਾਸਤੇ ਖੜ੍ਹੇ ਲੋਕ। ਪਾਣੀ ਵੀ ਨਹੀਂ, ਠੰਡੀ ਛੱਤ ਵੀ ਨਹੀਂ, ਪਰ ਨਵੀਂ ਜ਼ਿੰਦਗੀ ਬਣਾਉਣ ਦੀ ਇੱਕ ਲੋੜ ਸੀ। ਇਹ ਕੈਂਪ ਨਹੀਂ, ਇੱਕ ਨਵਾਂ ਇਤਿਹਾਸ ਸਨ। ਪਾਰਟੀਸ਼ਨ ਦੀ ਛਾਂ ਅੱਜ ਤੱਕ। ਅੱਜ ਵੀ ਅਸੀਂ ਪਾਰਟੀਸ਼ਨ ਦੀ ਛਾਂ ਹੇਠਾਂ ਹੀ ਜੀ ਰਹੇ ਹਾਂ। ਇੰਡੀਆ ਪਾਕਿਸਤਾਨ ਦੀਆਂ ਲੜਾਈਆਂ ਉੱਨੀ ਸੌ ਸੰਤਾਲੀ, ਉੱਨੀ ਸੌ ਪੈਂਹਠ, ਉੱਨੀ ਸੌ ਇਕੱਤਰ, ਉੱਨੀ ਸੌ ਨੜਿਨਵੇਂ। ਪਰ ਲੋਕ ਅਜੇ ਵੀ ਜੁੜੇ ਹੋਏ ਨੇ। ਕਿਸੇ ਦਾਦੀ ਨੇ ਅੱਜ ਵੀ ਲਾਹੌਰ ਦੇ ਮੁਹੱਲੇ ਯਾਦ ਨੇ। ਕਿਸੇ ਨਾਨਾ ਨੂੰ ਅੱਜ ਵੀ ਰਾਵਲਪਿੰਡੀ ਵਾਲਾ ਘਰ ਚਿੱਤ ਆਉਂਦਾ ਹੈ। ਇਹ ਪਾਰਟੀਸ਼ਨ ਅਜੇ ਵੀ ਸਾਡੇ ਨਾਲ ਜਿਉਂਦਾ ਏ। ਇਹ ਪਾਰਟੀਸ਼ਨ ਸਾਡੀ ਆਜ਼ਾਦੀ ਦੀ ਕੀਮਤ ਸੀ, ਇੱਕ ਖੂਨੀ ਕੀਮਤ। ਅੱਜ ਸਾਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਉਹ ਗਲਤੀਆਂ ਮੁੜ ਕਰਾਂਗੇ, ਜਿੱਥੇ ਧਰਮ ਤੇ ਨਫ਼ਰਤ ਦੇ ਨਾਂ 'ਤੇ ਦਿਲ ਵੰਡੇ ਜਾਂਦੇ, ਜਾਂ ਅਸੀਂ ਪਿਆਰ, ਏਕਤਾ ਤੇ ਇਨਸਾਨੀਅਤ ਦੀ ਰਾਹੀਂ ਅੱਗੇ ਵਧਾਂਗੇ। ਜੇ ਇਹ ਕਹਾਣੀ ਨੇ ਤੁਹਾਡੇ ਦਿਲ ਨੂੰ ਛੂਹ ਲਿਆ, ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ 'ਚ ਦੱਸੋ ਕਿ ਪਾਰਟੀਸ਼ਨ ਦੀ ਕੋਈ ਕਹਾਣੀ ਤੁਹਾਡੇ ਘਰ ਤੱਕ ਵੀ ਆਈ ਸੀ। ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਅਜਿਹੀਆਂ ਹੋਰ ਇਤਿਹਾਸਿਕ ਸੱਚਾਈਆਂ ਲੈ ਕੇ ਆਉਂਦੇ ਰਹਾਂਗੇ। Thank you.